ਜਿਨ ਨਰ ਨਾਮ ਤਿਹਾਰੋ ਕਹਾ, ਜਿਨ ਨਰ ਨਾਮ ਤਿਹਾਰੋ ਕਹਾ, ਜਿਨ ਨਰ ਨਾਮ ਤਿਹਾਰੋ ਕਹਾ, ਜਿਨ ਨਰ ਨਾਮ ਤਿਹਾਰੋ ਕਹਾ। ਦਾਰਿਦ ਦੁਸ਼ਟ ਦੁਖ ਤੇ ਰਹਾ, ਦਾਰਿਦ ਦੁਸ਼ਟ ਦੁਖ ਤੇ ਰਹਾ, ਜਿਨ ਨਰ ਨਾਮ ਤਿਹਾਰੋ ਕਹਾ, ਜਿਨ ਨਰ ਨਾਮ ਤਿਹਾਰੋ ਕਹਾ। ਦਾਰਿਦ ਦੁਸ਼ਟ ਦੁਖ ਤੇ ਰਹਾ ਜੀ, ਦਾਰਿਦ ਦੁਸ਼ਟ ਦੁਖ ਤੇ ਰਹਾ, ਜਿਨ ਨਰ ਨਾਮ।
ਸਥਾਨਕ ਨਾਮਧਾਰੀ ਸੰਗਤ ਵੱਲੋਂ ਮਨੁੱਖਤਾ ਦੇ ਭਲੇ ਲਈ ਵਿਸ਼ਵ ਸ਼ਾਂਤੀ ਅਤੇ ਸ਼੍ਰੀ ਸਤਗੁਰੂ ਰਾਮ ਸਿੰਘ ਜੀ ਦੇ ਦਰਸ਼ਨਾਂ ਨਮਿਤ ਹਫਤਾਵਾਰੀ ਨਾਮ ਸਿਮਰਨ ਹਰ ਸ਼ਨੀਵਾਰ ਸ਼ਾਮ ਨੂੰ 1 ਘੰਟੇ ਲਈ ਨਿਰੰਤਰ ਕੀਤਾ ਜਾ ਰਿਹਾ ਹੈ। ਇਹ ਨਾਮ ਸਿਮਰਨ ਸ੍ਰੀ ਸਤਗੁਰੂ ਜਗਜੀਤ ਸਿੰਘ ਜੀ ਦੇ ਹੁਕਮਾਂ ਅਨੁਸਾਰ ਹਾਜਰਾ ਹਜੂਰ ਸ੍ਰੀ ਸਤਗੁਰੂ ਉਦੇ ਸਿੰਘ ਜੀ ਦੀ ਰਹਿਨੁਮਾਈ ਵਿੱਚ ਇਕਾਗਰ ਚਿੱਤ ਹੋ ਕੇ ਕੀਤਾ ਜਾਂਦਾ ਹੈ। ਜਿਸ ਵਿੱਚ ਨਾਮ ਸਿਮਰਨ ਕਰਦਿਆਂ ਸਤਿਗੁਰੂ ਬਿਲਾਸ ਗ੍ਰੰਥ ਜਿਹੜਾ ਨਾਮਧਾਰੀ ਸੰਪਰਦਾ ਦੇ ਬਾਨੀ ਅਕਾਲ ਪੁਰਖ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਦੇ ਜੀਵਨ ਅਤੇ ਉਪਦੇਸ਼ਾਂ ਤੇ ਆਧਾਰਿਤ ਹੈ ਅਤੇ ਜਸ ਜੀਵਨ ਗ੍ਰੰਥ ਜੋ ਸਤਿਗੁਰੂ ਪ੍ਰਤਾਪ ਸਿੰਘ ਜੀ ਦੇ ਜੀਵਨ ਅਤੇ ਉਪਦੇਸ਼ਾਂ ਤੇ ਆਧਾਰਿਤ ਹੈ, ਇਹਨਾਂ ਗ੍ਰੰਥਾਂ ਦੀ ਲੜੀਵਾਰ ਕਥਾ ਵੀ ਸੁਣਾਈ ਜਾਂਦੀ ਹੈ। ਜਿਸ ਦਾ ਮਨੋਰਥ 84 ਲੱਖ ਜੂਨ ਤੋਂ ਬਾਅਦ ਮਿਲੇ ਇਸ ਮਨੁੱਖੀ ਜਨਮ ਦੇ ਉਧਾਰ ਲਈ ਅਤੇ ਗੁਰਮਤਿ ਅਨੁਸਾਰ ਜੀਵਨ ਜਿਉਣ ਲਈ ਕੀਤੀ ਜਾਂਦੀ ਹੈ। ਇਸੇ ਦੌਰਾਨ ਕਈ ਵਾਰੀ ਨਾਮਧਾਰੀ ਟਕਸਾਲੀ ਅੰਦਾਜ਼ ਵਿੱਚ ਹੱਲੇ ਦਾ ਦੀਵਾਨ ਵੀ ਲਗਾਇਆ ਜਾਂਦਾ ਹੈ ਅਤੇ ਕਈ ਵਾਰ ਬੱਚਿਆਂ ਵੱਲੋਂ ਸ਼ਬਦ ਕੀਰਤਨ ਅਤੇ ਨਾਮਧਾਰੀ ਇਤਿਹਾਸ ਨਾਲ ਸੰਬੰਧਿਤ ਗੀਤ ਵੀ ਪੇਸ਼ ਕੀਤੇ ਜਾਂਦੇ ਹਨ। ਆਓ ਹੋਰ ਜਾਣਕਾਰੀ ਲਈ ਨਾਮਧਾਰੀ ਸੰਗਤ ਫਗਵਾੜਾ ਦੇ ਵਿਸ਼ੇਸ਼ ਬੁਲਾਰੇ ਪ੍ਰੋਫੈਸਰ ਡਾਕਟਰ ਗੁਰਦੀਪ ਸਿੰਘ ਜੀ ਤੋਂ ਹੋਰ ਜਾਣਕਾਰੀ ਪ੍ਰਾਪਤ ਕਰਦੇ ਹਾਂ।
ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਮੈਂ ਆਪਣੇ ਛੋਟੇ ਵੀਰ The Hind News ਦੇ ਚੀਫ ਐਡੀਟਰ ਛੋਟੇ ਵੀਰ ਪਿਊਸ਼ ਜੀ ਦਾ ਬੜਾ ਧੰਨਵਾਦ ਕਰਦਾ, ਜਿਹੜੇ ਸਾਡੇ ਇੱਕ ਸਾਲਾਨਾ ਜਪ ਪ੍ਰਯੋਗ ਦੇ ਵਿੱਚ ਪਹਿਲਾਂ ਵੀ ਹਾਜ਼ਰੀ ਭਰੀ, ਇੱਥੇ ਦੀ ਰਿਪੋਰਟ ਤਿਆਰ ਕੀਤੀ ਤੇ ਅੱਜ ਫਿਰ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ, ਬਹੁਤ ਸ਼ਲਾਘਾਯੋਗ ਉੱਦਮ ਕਰ ਰਹੇ ਹਨ, ਜਿਹੜਾ ਧਾਰਮਿਕ, ਇਤਿਹਾਸਕ ਔਰ ਸੱਭਿਆਚਾਰਕ ਪ੍ਰੋਗਰਾਮਾਂ ਜਿੰਨੇ ਵੀ ਜਗ੍ਹਾ ਜਗ੍ਹਾ ਤੇ ਹੁੰਦੇ, ਉਹਨਾਂ ਦੀ ਰਿਪੋਰਟ ਲੈਂਦੇ ਹਨ ਤੇ ਸਰੋਤਿਆਂ ਨੂੰ ਪੇਸ਼ ਕਰਦੇ ਹਨ। ਮੈਂ ਬੜਾ ਧੰਨਵਾਦ ਕਰਦਾ। ਅੱਜ ਦਾ ਜੋ ਸਮਾਗਮ ਸਾਡਾ ਇੱਥੇ ਨਾਮਧਾਰੀ ਧਰਮਸ਼ਾਲਾ ਫਗਵਾੜਾ ਦੇ ਵਿੱਚ ਚੱਲਦਾ ਹੈ, ਉਹ ਨਾਮ ਸਿਮਰਨ ਦਾ ਜਿਹੜਾ ਪ੍ਰਵਾਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਹੁਕਮ ਦੇ ਨਾਲ ਚੱਲਦਾ ਹੈ, ਉਹਦੇ ਬਾਰੇ ਮੈਂ ਆਪ ਜੀ ਦੇ ਸਾਹਮਣੇ ਕੁਛ ਜਾਣਕਾਰੀ ਅਨੁਸਾਰ ਥੋੜ੍ਹਾ ਜਿਹਾ ਮੈਂ ਇਤਿਹਾਸਕ ਜਾਣਕਾਰੀ ਦਵਾਂਗਾ। ਜਦੋਂ ਜਦੋਂ ਵੀ ਧਰਤੀ ਤੇ ਪਾਪ ਵੱਧ ਜਾਂਦਾ, ਉਦੋਂ ਅਕਾਲ ਪੁਰਖ ਦੇਹ ਧਾਰ ਕੇ ਧਰਤੀ ਦੇ ਉੱਤੇ ਆ ਕੇ ਆਪਣਾ ਨਿੱਜ ਰੂਪ ਜਿਹੜਾ ਹੈ ਉਹ ਭੇਜਦਾ ਹੈ ਔਰ ਸੱਚ ਦਾ ਉਪਦੇਸ਼ ਦਿੰਦਾ ਹੈ, ਜਿੱਥੋਂ ਸਾਨੂੰ ਜੀਵਨ ਦੀ ਜਾਂਚ ਮਿਲਦੀ ਹੈ। ਉਹਦੇ ਬਾਰੇ ਪੁਰਾਣੇ ਵੈਦਿਕ ਗ੍ਰੰਥਾਂ ਵਿੱਚ ਇਹ ਲਿਖਿਆ ਹੈ, ਸਤਯੁਗ ਤੈ ਮਾਣਿਓ ਛਲਿਓ ਬਲ ਬਾਵਨ ਭਾਇਓ, ਤ੍ਰੇਤੈ ਤੈ ਮਾਣਿਓ ਰਾਮ ਰਘੁਵੰਸ਼ ਕਹਾਇਓ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ, ਕਲਯੁਗ ਪ੍ਰਮਾਣ ਗੁਰੂ ਨਾਨਕ ਅੰਗਦ ਅਮਰ ਕਹਾਇਓ, ਸ੍ਰੀ ਗੁਰੂ ਰਾਜ ਅਟਲ ਅਬਚਲ ਆਦਿ ਪੁਰਖ ਫਰਮਾਇਓ। ਇਹ ਸਾਡੇ ਆਦਿ ਗ੍ਰੰਥਾਂ ਦੇ ਵਿੱਚ, ਪੁਰਾਣੇ ਗ੍ਰੰਥਾਂ ਦੇ ਵਿੱਚ ਇਹ ਲਿਖਿਆ ਗਿਆ ਹੈ। ਜਦੋਂ ਤੱਕ ਵੀ ਧਰਤੀ ਰਹੇਗੀ, ਉਦੋਂ ਤੱਕ ਦੇਹ ਧਾਰ ਕੇ ਕੋਈ ਨਾ ਕੋਈ ਅਵਤਾਰ ਗੁਰੂ, ਜਿਸ ਤਰ੍ਹਾਂ ਮੈਂ ਹੁਣੇ ਆਪ ਜੀ ਨੂੰ ਸ਼ਲੋਕ ਸੁਣਾਇਆ, ਸਤਯੁਗ ਦੇ ਵਿੱਚ ਬਾਵਨ ਜੀ ਹੋਏ ਹਨ, ਰਾਮਚੰਦਰ ਜੀ ਹੋਏ ਹਨ ਤ੍ਰੇਤੇ ਯੁੱਗ ਦੇ ਵਿੱਚ, ਦੁਆਪਰ ਵਿੱਚ ਕ੍ਰਿਸ਼ਨ ਜੀ, ਔਰ ਕਲਯੁਗ ਦੇ ਵਿੱਚ ਸਾਰਾ ਕਲਯੁਗ ਭੋਗ ਸੀ ਗੁਰੂ ਨਾਨਕ ਧਰ ਅਵਤਾਰ। ਸਤਿਗੁਰੂ ਨਾਨਕ ਦੇਵ ਜੀ ਕਲਯੁਗ ਦੇ ਵਿੱਚ ਉਹਨਾਂ ਨੇ ਅਵਤਾਰ ਧਾਰਿਆ, ਦੁਨੀਆ ਨੂੰ ਸਿੱਧੇ ਰਸਤੇ ਵਿੱਚ ਪਾਇਆ। ਇਹ ਜਿਹੜਾ ਇਨਸਾਨੀ ਜਾਮਾ ਹੈ, ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹੋ ਤੇਰੀ ਵਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਜਿਹੜਾ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਉਪਦੇਸ਼ ਦਿੱਤਾ ਹੈ, ਨਾਮ ਜਪਣਾ, ਵੰਡ ਛਕਣਾ ਤੇ ਕਿਰਤ ਕਰਨੀ, ਉਹ ਉਪਦੇਸ਼ ਜਿਹੜਾ ਹੈ ਗੁਰੂ ਨਾਨਕ ਦੇਵ ਜੀ ਤੋਂ ਬਾਅਦ ਜਿੰਨੇ ਵੀ ਗੁਰੂ ਹੋਏ ਹਨ, ਲੜੀ ਗੁਰੂ ਗੋਬਿੰਦ ਸਿੰਘ ਜੀ ਤੱਕ, ਗੁਰੂ ਗੋਬਿੰਦ ਸਿੰਘ ਤੋਂ ਬਾਅਦ ਜਿਹੜੀ ਨਾਮਧਾਰੀ ਇਤਿਹਾਸ ਦੀ ਲੜੀ ਸ਼ੁਰੂ ਹੁੰਦੀ ਸਤਿਗੁਰੂ ਰਾਮ ਸਿੰਘ ਜੀ, ਸਤਿਗੁਰੂ ਬਾਲਕ ਸਿੰਘ ਜੀ ਤੋਂ, ਉਹਨਾਂ ਨੇ ਵੀ ਸਤਿਗੁਰੂ ਨਾਨਕ ਦੇਵ ਜੀ ਦੇ ਹੀ ਉਪਦੇਸ਼ ਨੂੰ, ਨਾਮ ਜਪਣ ਨੂੰ, ਵੰਡ ਕੇ ਛਕਣ ਨੂੰ ਔਰ ਕਿਰਤ ਕਰਨ ਦਾ ਜਿਹੜਾ ਮਹਾਤਮ ਜਿਹੜਾ ਹੈ, ਉਹ ਜਗ੍ਹਾ ਜਗ੍ਹਾ ਤੇ ਆਪਣੀ ਬਾਣੀ ਦੇ ਵਿੱਚ ਵੀ ਦਰਜ ਕੀਤਾ ਔਰ ਲਿਖਿਆ ਹੈ। ਜਿਹੜਾ ਨਾਮ ਹੈ, ਜਿਸ ਤਰ੍ਹਾਂ ਸਾਡੇ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਜੀ ਆਪਣੇ ਪਵਿੱਤਰ ਮੁਖਾਰਬਿੰਦ ਤੋਂ ਬਹੁਤ ਵਾਰੀ ਬਚਨ ਕਰਦੇ ਹਨ ਕਿ ਜਿਵੇਂ ਏਸੀ ਹੁੰਦਾ ਹੈ, ਉਹ ਸਾਨੂੰ ਗਰਮੀਆਂ ਦੇ ਵਿੱਚ ਸੁੱਖ ਦਿੰਦਾ ਹੈ ਤੇ ਜੇ ਹੀਟਰ ਹੈ, ਉਹ ਸਾਨੂੰ ਸਰਦੀਆਂ ਦੇ ਵਿੱਚ ਸੁੱਖ ਦਿੰਦਾ ਹੈ। ਤੇ ਜਿਹੜਾ ਇਹ ਨਾਮ ਹੈ ਜਿਸ ਦਾ ਅਸੀਂ ਜਾਪ ਕਰਦੇ ਹਾਂ, ਚੌਅੱਖਰਾ ਨਾਮ ਜਿਹੜਾ ਸਤਿਗੁਰੂ ਗੁਰੂ ਨਾਨਕ ਦੇਵ ਜੀ ਤੋਂ ਪੁਰਾਣੇ ਯੁੱਗਾਂ ਤੋਂ ਹੀ ਇੱਕ ਇੱਕ ਅੱਖਰ ਦਾ ਯੁੱਗਾਂ ਯੁੱਗਾਂ ਦੇ ਵਿੱਚ ਅਭਿਆਸ ਕਰਕੇ ਇਹ ਸਾਨੂੰ ਸਤਿਗੁਰੂ ਜੀ ਨੇ ਇਹ ਨਾਮਦਾਨ ਜਿਹੜਾ ਉਹ ਦਿੱਤਾ ਹੈ। ਤੇ ਸਤਿਗੁਰੂ ਜੀ ਕਹਿੰਦੇ ਹਨ ਕਿ ਜਿਹੜਾ ਨਾਮ ਜਪਣਾ ਹੈ ਨਾ, ਉਹ ਸਾਨੂੰ ਹਰ ਹਰ ਸਮੇਂ ਦੇ ਵਿੱਚ ਸਾਨੂੰ ਸੁੱਖ ਦਿੰਦਾ ਹੈ, ਨਾ ਸਿਰਫ ਇਸ ਦੁਨੀਆ ਦੇ ਉੱਤੇ, ਸਾਡਾ ਅਸਲੀ ਦੁਨੀਆ ਜਿਹੜੀ ਅੱਗੇ ਹੈ ਸਾਡੀ, ਕਿਉਂਕਿ ਗੁਰਬਾਣੀ ਦੇ ਵਿੱਚ ਇਹ ਵੀ ਲਿਖਿਆ ਕਿ ਜਿਉਣਾ ਝੂਠ ਹੈ ਔਰ ਮਰਨਾ ਸੱਚ ਹੈ। ਤੇ ਜਦੋਂ ਮਰਨ ਤੋਂ ਬਾਅਦ ਇਨਸਾਨ ਇੱਥੋਂ ਜਾਂਦਾ ਤਾਂ ਦੁਨੀਆ ਦੇ ਉੱਤੋਂ, ਉੱਥੇ ਨਾਮ ਜਿਹੜਾ ਹੈ ਉਹ ਸਹਾਇਤਾ ਹੋਣੀ ਆ। ਤਾਂ ਕਰਕੇ ਸਾਨੂੰ ਸਤਿਗੁਰੂ ਜੀ ਨੇ ਕਿਹਾ ਕਿ ਨਾਮ ਦੀ ਕਮਾਈ ਕਰੋ ਜਿੰਨੀ ਹੋ ਸਕਦੀ ਹੈ। ਹਰ ਕੋ ਨਾਮ ਸਦਾ ਸੁਖਦਾਈ। ਤੇ ਦੂਸਰੀ ਜਗ੍ਹਾ ਇਹ ਵੀ ਲਿਖਿਆ ਕਿ ਹਰ ਕੋ, ਇੱਕ ਜਗ੍ਹਾ ਲਿਖਿਆ ਹਰ ਕੋ ਨਾਮ ਸਦਾ ਸੁਖਦਾਈ, ਹਰ ਕੇ ਨਾਮ ਬਿਨਾ ਦੁੱਖ ਪਾਵੇ। ਇਹ ਵੀ ਲਿਖਿਆ ਕਿ ਜਿੰਨੇ ਵੀ ਧਰਤੀ ਦੇ ਉੱਤੇ ਪਾਪ ਹੁੰਦੇ ਹਨ, ਕਲੇਸ਼ ਹੁੰਦੇ ਹਨ, ਦੁੱਖ ਹੁੰਦੇ ਹਨ, ਉਹ ਅਸੀਂ ਨਾਮ ਨਹੀਂ ਜਪਦੇ, ਅਸੀਂ ਸਤਿਗੁਰੂ ਜੀ ਦਾ ਉਪਦੇਸ਼ ਨਹੀਂ ਮੰਨਦੇ, ਇਸ ਕਰਕੇ ਉਹ ਜਿਹੜਾ ਹੈ ਸਾਡਾ ਜਿਹੜਾ ਹੈ ਘਰਾਂ ਦੇ ਵਿੱਚ ਵੀ ਜਿੱਥੇ ਵੀ ਅਸੀਂ ਦੁੱਖ ਪਾਉਂਦੇ ਹਾਂ ਹਰ ਤਰ੍ਹਾਂ ਦਾ। ਇਹ ਸਾਡੇ ਫਗਵਾੜੇ ਦੀ ਧਰਤੀ ਹੈ, ਦੁਆਬੇ ਦੇ ਵਿੱਚ ਇਸ ਧਰਤੀ ਨੂੰ ਇਹ ਮਾਣ ਹੈ। ਸਾਡੇ ਇੱਧਰ ਮੁਠੱਡਾ ਪਿੰਡ ਹੈ, ਮੁਠੱਡਾ ਕਲਾਂ, ਉੱਥੇ ਨੂੰ ਵੀ ਸਾਡਾ ਪਿੰਡ ਉੱਧਰ ਮੋਰੋਂ, ਇਹਨਾਂ ਪਿੰਡਾਂ ਨੂੰ ਮਾਣ ਪ੍ਰਾਪਤ ਹੈ ਕਿ ਇੱਥੇ ਮੁਠੱਡਿਆਂ ਦੇ ਵਿੱਚ ਵੀ ਔਰ ਪਿੰਡ ਮੋਰੋਂ ਦੇ ਵਿੱਚ ਵੀ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਨੇ ਦਰਸ਼ਨ ਦਿੱਤੇ, ਇਸ ਧਰਤੀ ਨੂੰ ਨਿਵਾਜਿਆ ਔਰ ਸੱਚ ਦਾ ਉਪਦੇਸ਼ ਦਿੱਤਾ। ਮੈਨੂੰ ਯਾਦ ਹੈ ਕਿ ਸਤਿਗੁਰੂ ਜਗਜੀਤ ਸਿੰਘ ਜੀ ਜਦੋਂ ਸਤਿਗੁਰੂ ਪ੍ਰਤਾਪ ਸਿੰਘ ਜੀ ਦੇ ਦੇਹ ਦੇ ਓਹਲਾ ਕਰਨ ਤੋਂ ਬਾਅਦ ਸਾਡੇ ਮੋਰੋਂ ਨਗਰ ਦੇ ਵਿੱਚ ਗਏ ਪਹਿਲੀ ਵਾਰੀ 1959 ਦੇ ਵਿੱਚ, ਤੇ ਸੰਗਤਾਂ ਨੂੰ ਉਪਦੇਸ਼ ਦਿੱਤਾ ਕਿ ਵੀਰਵਾਰ ਦਾ ਦਿਨ ਜਿਹੜਾ ਸਤਿਗੁਰੂ ਰਾਮ ਸਿੰਘ ਦੀ ਯਾਦ ਵਿੱਚ ਮਨਾਇਆ ਕਰੋ, ਨਾਮ ਸਿਮਰਨ ਕਰਿਆ ਕਰੋ, ਗੁਰੂ ਇਤਿਹਾਸ, ਗੁਰਮਤਿ ਵਿਚਾਰਾਂ, ਕੀਰਤਨ ਕਰਿਆ ਕਰੋ। ਤੇ ਉਹ ਮੋਰੋਂ ਦੇ ਵਿੱਚ ਵੀ 1959 ਤੋਂ ਲੈ ਕੇ ਨਿਰਵਿਘਨ ਚੱਲਦਾ, ਅੱਜ ਵੀ ਚੱਲਦਾ ਆ ਰਿਹਾ। ਇਸੇ ਤਰ੍ਹਾਂ ਹੀ ਇਸ ਫਗਵਾੜੇ ਦੀ ਧਰਤੀ ਦੇ ਉੱਤੇ ਵੀ ਔਰ ਮੁਠੱਡੇ ਵੀ, ਹੋਰ ਵੀ ਦੁਨੀਆ ਦੇ ਕੋਨੇ-ਕੋਨੇ ਦੇ ਉੱਤੇ ਸਤਿਗੁਰੂ ਜੀ ਸਾਨੂੰ ਸੱਚ ਦਾ ਉਪਦੇਸ਼ ਦਿੰਦੇ ਹਨ। ਪਿਛਲੇ ਦਿਨਾਂ ਦੇ ਵਿੱਚ ਸੱਚੇ ਪਾਤਸ਼ਾਹ ਨੇ ਆਪਣਾ ਯੂਰਪ ਦਾ ਦੌਰਾ ਕੀਤਾ, ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਸੱਚ ਦਾ ਉਪਦੇਸ਼ ਦਿੱਤਾ ਔਰ ਨਾਮ ਭਜਨ ਦੇ ਨਾਲ ਜੋੜਿਆ। ਹਾਂਜੀ, ਇਹ ਸਾਰਾ ਕੁਝ ਸਤਿਗੁਰੂ ਰਾਮ ਸਿੰਘ ਜੀ ਦੇ ਦਰਸ਼ਨਾਂ ਦੇ ਨਿਮਿਤ ਹੁੰਦਾ ਹੈ। ਔਰ ਸਾਡੀ ਨਾਮਧਾਰੀ ਜਿਹੜੀ ਮਰਜ਼ਾਦਾ ਹੈ ਉਹ ਇਹ ਹੈ ਕਿ ਜਦੋਂ ਬੱਚੇ ਦਾ ਜਨਮ ਹੁੰਦਾ ਹੈ ਤੇ ਉਦੋਂ ਹੀ ਉਹਦੇ ਕੰਨ ਦੇ ਵਿੱਚ ਗੁਰੂ ਮੰਤਰ ਦਿੱਤਾ ਜਾਂਦਾ ਹੈ। ਸਾਡੇ ਨਾਮਧਾਰੀ ਦਰਬਾਰ ਦੇ ਵਿੱਚ ਸੂਬੇ ਥਾਪੇ ਗਏ ਹਨ। ਸੂਬੇ ਦਾ ਮਤਲਬ ਇਹੀ ਹੈ ਕਿ ਜਿਨ੍ਹਾਂ ਨੇ ਅਗਵਾਈ ਕਰਨੀ ਹੁੰਦੀ ਹੈ, ਸਤਿਗੁਰੂ ਜੀ ਦਾ ਹੁਕਮ, ਸਤਿਗੁਰੂ ਜੀ ਦੀ ਮਰਜ਼ਾਦਾ ਉਹ ਘਰ ਘਰ ਦੇ ਵਿੱਚ ਪਹੁੰਚਾਉਣੀ ਹੁੰਦੀ ਹੈ। ਉਹ ਸੂਬੇ ਉਹਨਾਂ ਨੂੰ ਹੁਕਮ ਹੁੰਦਾ, ਉਹ ਭਜਨ ਦਿੰਦੇ ਆ ਛੋਟੇ ਬੱਚੇ ਦੇ, ਤਾਂ ਕਿ ਇੱਕ ਸਵਾਸ ਵੀ ਬੱਚੇ ਦਾ ਨਾਮ ਤੋਂ ਬਿਰਥਾ ਨਾ ਜਾਵੇ।
ਉਸ ਤੋਂ ਬਾਅਦ ਜਦੋਂ ਬੱਚਾ ਹੋਸ਼ ਸੰਭਾਲਦਾ, 6-7 ਸਾਲ ਦਾ ਹੁੰਦਾ, ਤੇ ਉਹਨੂੰ ਨਾਮ ਭਜਨ ਦੁਬਾਰਾ ਵੀ ਦਿੱਤਾ ਜਾਂਦਾ ਤੇ ਉਹਨੂੰ ਨਾਮ ਦਾ ਮਹਾਤਮ ਦੱਸਿਆ ਜਾਂਦਾ। ਇੱਥੇ ਤੱਕ ਵੀ ਹੁਕਮ ਕਰਦੇ ਹਨ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਜੀ ਦਾ। ਇਹ ਵੀ ਹੁਕਮ ਹੈ ਕਿ ਜਦੋਂ ਬੱਚੇ ਦਾ ਜਨਮ ਹੋ ਜਾਂਦਾ, ਉਹਦਾ 1 ਘੰਟਾ ਨਾਮ ਸਿਮਰਨ ਜਿਹੜਾ ਉਹਦੇ ਪਰਿਵਾਰ ਦੇ ਜੀਅ ਜਿਹੜੇ ਆ ਉਹ ਕਰਨਾ ਸ਼ੁਰੂ ਕਰ ਦੇਣ। ਤੇ ਜਦੋਂ ਬੱਚਾ ਵੱਡਾ ਹੋ ਜਾਂਦਾ ਤੇ ਉਹਨੂੰ ਕਹੋ ਕਿ ਹੁਣ ਤੂੰ ਆਪਣਾ ਨਾਮ ਦਾ ਸਿਮਰਨ ਕਰੋ। ਸੋ ਇੱਥੇ ਫਗਵਾੜੇ ਬੜੀ ਦੇਰ ਤੋਂ, ਮੈਨੂੰ ਇਹ ਤਕਰੀਬਨ ਕੋਈ ਸੰਨ ਯਾਦ ਨਹੀਂ ਹੈ, ਪਰ ਜਦੋਂ ਤੋਂ ਅਸੀਂ ਛੋਟੇ ਹੁੰਦੇ ਇੱਥੋਂ ਆਉਂਦੇ ਹੁੰਦੇ ਸੀ ਦਰਸ਼ਨ ਮੇਲੇ ਕਰਨ ਵਾਸਤੇ ਸਾਧ ਸੰਗਤ ਦੇ, ਤੇ ਇੱਥੇ ਇਸੇ ਤਰ੍ਹਾਂ ਹੀ ਨਾਮ ਬਾਣੀ ਦਾ, ਦੀਵਾਨਾਂ ਦਾ ਔਰ ਆਸਾ ਦੀ ਵਾਰ ਲੱਗਦੀ ਆ, ਵਾਰਾ ਲੱਗਦਾ ਹੈ ਤੇ ਗੁਰਮਤਿ ਵਿਚਾਰਾਂ ਹੁੰਦੀਆਂ, ਤੇ ਇਹ ਉਹ ਸਿਲਸਿਲਾ ਉਦੋਂ ਤੋਂ ਹੀ ਚੱਲਦਾ ਆ ਰਿਹਾ ਹੈ। ਸੋ ਨਾਮ ਜਿਹੜਾ ਹੈ ਉਹ ਸਾਨੂੰ ਹਰ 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 ਤਰ੍ਹਾਂ ਦਾ ਸੁੱਖ ਜਿਹੜਾ ਹੈ ਉਹ ਪ੍ਰਦਾਨ ਕਰਦਾ ਹੈ। ਤੇ ਜਿੱਥੇ ਸਤਿਗੁਰੂ ਜੀ ਨੇ ਸਾਨੂੰ ਕਿਰਤ ਕਰਨ ਦਾ, ਨਾਮ ਜਪਣ ਦਾ ਔਰ ਹੱਥੀਂ ਸੇਵਾ ਕਰਨ ਦਾ ਜਿਹੜਾ ਸਾਨੂੰ ਹੁਕਮ ਕੀਤਾ ਹੈ, ਉਹ ਕਰਕੇ ਅਸੀਂ ਆਪਣਾ ਜਿਹੜੀ ਜੀਵਨ ਯਾਤਰਾ ਹੈ, ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹੋ ਤੇਰੀ ਵਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਜੇ ਸਾਧ ਸੰਗਤ ਦੇ ਵਿੱਚ ਬੈਠ ਕੇ ਅਸੀਂ ਨਾਮ ਸਿਮਰਨ ਕਰਦੇ ਹਾਂ, ਉਹਦਾ ਸਾਨੂੰ ਜੇ ਅਸੀਂ ਇਕਾਂਤ ਵਿੱਚ ਇਕੱਲੇ ਬੈਠ ਕੇ ਘਰਾਂ ਦੇ ਵਿੱਚ ਨਾਮ ਸਿਮਰਨ ਕਰਦੇ ਹਾਂ, ਉਹਦੇ ਨਾਲ ਸਾਨੂੰ ਕਈ ਗੁਣਾ ਜ਼ਿਆਦਾ ਜਿਹੜਾ ਉਹ ਨਾਮ ਸਾਨੂੰ ਉਹਦਾ ਫਲ ਜਿਹੜਾ ਹੈ ਮਿਲਦਾ ਹੈ, ਜਿਹੜਾ ਸਾਨੂੰ ਅਗਲੇ ਜਨਮ ਦੇ ਵਿੱਚ ਵੀ ਸਾਨੂੰ ਸਹਾਇਤਾ ਹੋਣੀ ਹੈ ਉਹਦੀ, ਤੇ ਇਸ ਜਨਮ ਦੇ ਵਿੱਚ ਵੀ ਸਾਨੂੰ ਸੁੱਖ ਮਿਲਦਾ ਹੈ। ਜਿਨ੍ਹਾਂ ਜਿਨ੍ਹਾਂ ਨੇ ਵੀ ਨਾਮ ਜਪਿਆ, ਉਹਨਾਂ ਨੇ ਆਪਣਾ ਜੀਵਨ ਸਵਾਰਿਆ ਹੈ। ਇਹ ਮੇਰੀ ਤੁੱਛ ਬੁੱਧੀ ਹੈ, ਮੇਰੇ ਤੋਂ ਬਹੁਤ ਸਿਆਣੇ ਸਮਝਦਾਰ ਸਾਰੇ ਇੱਥੇ ਫਗਵਾੜੇ ਹੋਰ, ਅਸੀਂ ਇਹਨਾਂ ਤੋਂ ਸਾਰਾ ਕੁਝ ਸੁਣਦੇ ਹੁੰਦੇ ਹਾਂ। ਤੇ ਇਹ ਨਾਮ ਜਿਹੜਾ ਹੈ ਉਹਨੂੰ ਆਪਣੇ ਜੀਵਨ ਦਾ ਆਧਾਰ ਬਣਾਉਣਾ। ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੋਂ ਲੈ ਕੇ ਸਤਿਗੁਰੂ ਰਾਮ ਸਿੰਘ ਜੀ ਤੋਂ ਲੈ ਕੇ, ਸਤਿਗੁਰੂ ਰਾਮ ਸਿੰਘ ਜੀ ਜਦੋਂ ਪਰਦੇਸ ਗਏ, ਉਹ ਬੜਾ ਵੱਡਾ ਇੱਕ ਇਤਿਹਾਸ ਹੈ ਕਿ ਕਿਉਂ ਜਾਣਾ ਪਿਆ ਉਹਨਾਂ ਨੂੰ, ਤੇ ਉਹ ਫਿਰ ਕਦੀ ਬਿਆਨ ਕਰਾਂਗੇ। ਜਿੱਦਾਂ ਵੀ ਇਹ ਸਾਡੇ ਪੱਤਰਕਾਰ ਸਾਹਿਬ ਆਉਂਦੇ ਹਨ ਇੱਥੇ ਜਗ੍ਹਾ, ਹਰ ਵਾਰੀ ਕੋਈ ਨਾ ਕੋਈ ਸਮਾਗਮ ਹੁੰਦਾ, ਬਸੰਤ ਪੰਚਮੀ ਦਾ, ਸਤਿਗੁਰੂ ਰਾਮ ਸਿੰਘ ਜੀ ਦਾ ਗੁਰਪੁਰਬ ਦਾ, ਜਾਂ ਪਰਦੇਸ ਜਾਣ ਦਾ ਸਤਿਗੁਰੂ ਪ੍ਰਤਾਪ ਸਿੰਘ ਜੀ ਦਾ। ਉਹ ਇਤਿਹਾਸ ਜਿਹੜਾ ਮੈਂ ਬੜਾ ਹੀ ਧੰਨਵਾਦ ਕਰਦਾ ਦੁਬਾਰਾ ਤੋਂ, ਕਿਉਂਕਿ ਇਹ ਇਤਿਹਾਸ ਜਿਹੜਾ ਨਾ ਇਹ ਚੈਨਲ ਦੇ ਜ਼ਰੀਏ ਜਿੰਨੇ ਵੀ ਸਰੋਤੇ ਹਨ ਉਹਨਾਂ ਤੱਕ ਇਹ ਜਾਣਾ ਚਾਹੀਦਾ ਔਰ ਸਾਰਿਆਂ ਨੂੰ ਨਾਮ ਦੇ ਲੜ ਲੱਗਣਾ ਚਾਹੀਦਾ, ਸਤਿਗੁਰੂ ਦੇ ਚਰਨਾਂ ਦਾ ਆਸਰਾ ਲੈਣਾ ਚਾਹੀਦਾ। ਜਿਹੜਾ ਸਾਡਾ ਪ੍ਰਯੋਗ ਚੱਲਦਾ ਹੈ ਉਹ 1 ਮਹੀਨੇ ਦਾ ਪ੍ਰਯੋਗ ਜਿਹੜਾ ਸਾਲਾਨਾ ਜਾਂ ਪ੍ਰਯੋਗ, ਉਹ ਵੀ ਇਸੇ ਕਰਕੇ ਹੀ ਚੱਲਦਾ। ਮੈਂ ਪਿਛਲੀ ਵਾਰੀ ਵੀ ਵਿਚਾਰ ਸਾਂਝੇ ਕੀਤੇ ਸਨ ਕਿ ਇੱਕ ਤਰ੍ਹਾਂ ਦਾ ਤਜਰਬਾ ਕੀਤਾ ਜਾਂਦਾ ਸਾਡੇ ਨਾਲ ਕਿ ਅਸੀਂ ਅੰਮ੍ਰਿਤ ਵੇਲੇ ਉੱਠੀਏ, ਅੰਮ੍ਰਿਤ ਵੇਲੇ ਉੱਠ ਕੇ ਅਸੀਂ ਨਾਮ ਸਿਮਰਨ ਜਪੀਏ, ਇੱਕ ਮਹੀਨਾ 40 ਦਿਨ ਅਸੀਂ ਜਪਾਂਗੇ, ਇੱਕ ਤਰ੍ਹਾਂ ਦਾ ਸਾਡਾ ਸੁਭਾਅ ਬਣ ਜਾਏਗਾ, ਸਾਡੀ ਆਦਤ ਬਣ ਜਾਏਗੀ। ਤੇ ਇਸ ਕਰਕੇ ਜਿਹੜਾ ਨਾਮ ਹੈ ਉਹ ਸਾਨੂੰ ਹਮੇਸ਼ਾ ਹੀ ਜਪਣਾ ਚਾਹੀਦਾ। ਉਠੰਦਿਆਂ, ਬਹੰਦਿਆਂ, ਖਵੰਦਿਆਂ, ਸਵੰਦਿਆਂ ਨਾਮ ਜਪਣਾ ਚਾਹੀਦਾ ਹੈ। ਚਰਨਾਰਬਿੰਦ ਭਜਨਮ ਰਿੱਧਿਅਮ ਨਾਮ ਧਾਰਣੈ, ਕੀਰਤਨਮ ਸਾਧ ਸੰਗਣ ਨਾਨਕਾ ਨਹਿ ਦ੍ਰਿਸ਼ਟੰਤ ਜਮਦੂਤ ਨਹਿ। ਜਿਹੜਾ ਇਹ ਸਹਿਸ ਕ੍ਰਿਤੀ ਦੇ ਵਿੱਚ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦਾ ਇੱਕ ਸ਼ਲੋਕ ਹੈ, ਜਿਹਦੇ ਵਿੱਚ ਇਹੀ ਲਿਖਿਆ ਹੈ ਕਿ ਚਰਨਾਰਬਿੰਦ ਭਜਨਮ, ਸਤਿਗੁਰੂ ਜੀ ਦਾ ਭਜਨ ਜਿਹੜਾ ਉਹਨਾਂ ਦੇ ਚਰਨਾਂ ਦਾ ਓਟ ਆਸਰਾ ਲੈ ਕੇ ਸਾਨੂੰ ਜਪਣਾ ਚਾਹੀਦਾ। ਚਰਨਾਰਬਿੰਦ ਭਜਨਮ ਰਿੱਧਿਅਮ ਨਾਮ ਧਾਰਣੈ, ਕੀਰਤਨੰ ਸਾਧ ਸੰਗੇਣ ਨਾਨਕਾ ਨਹਿ ਦ੍ਰਿਸ਼ਟੰਤ ਜਮਦੂਤ ਨਹਿ। ਅਸੀਂ ਜਮਾਂ ਦੀ ਮਾਰ ਵਿੱਚ ਨਹੀਂ ਪੈਂਦੇ, ਸਾਨੂੰ ਕੋਈ ਇੱਥੋਂ ਜਾਣ ਲੱਗਿਆਂ ਨੂੰ ਦੁੱਖ ਨਹੀਂ ਹੁੰਦਾ। ਅਸੀਂ ਸਤਿਗੁਰੂ ਦੇ ਚਰਨਾਂ ਦੇ ਵਿੱਚ ਜਾ ਕੇ ਬਿਰਾਜ ਜਾਂਦੇ ਹਾਂ। ਜਦੋਂ ਸਾਡੀ ਉਮਰ ਜਿਹੜੀ ਹੈ ਉਹ ਸਤਿਗੁਰੂ ਦੀ ਦਿੱਤੀ ਹੋਈ ਜਿਹੜੀ ਪੂੰਜੀ ਹੈ ਉਹ ਸਾਡੀ ਪੂਰੀ ਹੋ ਜਾਂਦੀ ਹੈ, ਫਿਰ ਅਸੀਂ ਸਤਿਗੁਰੂ ਦੇ ਚਰਨਾਂ ਦੇ ਵਿੱਚ ਅਸੀਂ ਬਿਰਾਜਦੇ ਹਾਂ। ਸੋ ਮੈਂ ਬੜਾ ਧੰਨਵਾਦ ਕਰਦਾ। ਇੱਥੇ ਸਵੇਰੇ ਵੀ ਨਿਤਨੇਮ ਹੁੰਦਾ, ਹੁਣ ਸ਼ਾਮ ਨੂੰ ਵੀ ਆਪ ਜੀ ਨੇ ਦੇਖਿਆ ਕਿ ਕਿਸ ਤਰ੍ਹਾਂ ਛੋਟੇ ਛੋਟੇ ਬੱਚੇ, ਉਹਨਾਂ ਦੇ ਮਾਤਾ ਪਿਓ, ਮਾਂ ਪਿਓ ਉਹਨਾਂ ਬੱਚਿਆਂ ਨੂੰ ਤਿਆਰ ਕਰਕੇ ਲਾਲਚ ਦੇ ਕੇ ਬੱਚਿਆਂ ਨੂੰ ਲਿਆਉਣਾ ਪੈਂਦਾ। ਬੱਚਿਆਂ ਦਾ ਕਈ ਵਾਰੀ ਮਨ ਨਹੀਂ ਹੁੰਦਾ ਤੇ ਫਰੀਦ ਜੀ ਵਾਂਗੂ, ਫਰੀਦ ਜੀ ਦੇ ਜਿਹੜੇ ਸੀ ਉਹਨਾਂ ਨੂੰ ਵੀ ਇਸੇ ਤਰ੍ਹਾਂ ਹੀ ਲਾਲਚ ਦਿੱਤਾ ਜਾਂਦਾ ਸੀ ਕਿ ਤੁਸੀਂ ਸਤਿਗੁਰੂ ਦੇ ਚਰਨਾਂ ਦਾ ਆਸਰਾ ਕਰੋ। ਤੇ ਉਹ ਕਿੰਨਾ ਜਿਨ੍ਹਾਂ ਜਿਨ੍ਹਾਂ ਨੇ ਵੀ ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ, ਜਿਨ੍ਹਾਂ ਨੇ ਵੀ ਨਾਮ ਜਪਿਆ, ਪੁਰਾਣੇ ਯੁੱਗਾਂ ਤੋਂ ਆਪਾਂ ਲੈ ਲਈਏ, ਉਹਨਾਂ ਦਾ ਅੱਜ ਨਾਮ ਹੈ। ਧਰੂ ਪ੍ਰਹਿਲਾਦ ਦਾ ਦੇਖ ਲਈਏ, ਕਿਸ ਤਰ੍ਹਾਂ ਉਹ ਛੋਟੇ ਬੱਚੇ ਦੇ ਵਿੱਚ ਹੀ ਸਤਿਗੁਰੂ ਜੀ ਨੇ, ਅਕਾਲ ਪੁਰਖ ਨੇ ਇਸ ਤਰ੍ਹਾਂ ਦੀ ਰੂਹ ਭਰੀ ਕਿ ਉਹਨੇ ਇਹ ਦੇਖ ਲਿਆ ਕਿ ਅਕਾਲ ਪੁਰਖ ਦੇ ਲੜ ਅਸੀਂ ਲੱਗਣਾ ਹੈ, ਦੁਨਿਆਵੀ ਕਿਸੇ ਬੰਦੇ ਦੇ ਲੜ ਨਹੀਂ ਲੱਗਣਾ। ਸੋ ਇਸ ਕਰਕੇ ਜਿਹੜੇ ਸਾਡੇ ਹਾਜ਼ਰਾ ਹਜ਼ੂਰ ਸਤਿਗੁਰੂ, ਸਤਿਗੁਰੂ ਉਦੈ ਸਿੰਘ ਸੱਚੇ ਪਾਤਸ਼ਾਹ ਜੀ ਵੀ ਅੱਜ ਵਿਸ਼ਵ ਭਰ ਦਾ ਭ੍ਰਮਣ ਕਰਦੇ ਹਨ ਤੇ ਦੁਨੀਆ ਨੂੰ ਸੱਚ ਦਾ ਉਪਦੇਸ਼ ਦਿੰਦੇ ਹਨ। ਸਾਦਾ ਜੀਉਣਾ, ਸਾਦਾ ਖਾਣਾ, ਸਾਦਾ ਬੋਲਣਾ, ਘੱਟ ਬੋਲਣਾ, ਔਰ ਆਪਣਾ ਸਭ ਤੋਂ ਉੱਤਮ ਗੱਲ ਇਹ ਹੈ ਕਿ ਆਪਣਾ ਵਿਚਾਰ ਜਿਹੜੇ ਹਨ ਉਹ ਸਹੀ ਰੱਖਣੇ ਹਨ, ਤਾਂ ਕਿ ਸਾਡਾ ਵਿਚਾਰ ਜਿਹੜਾ ਹੈ ਉਹ ਅਸੀਂ ਗੁਰਬਾਣੀ ਦੇ ਮੁਤਾਬਕ ਹੀ ਜਿਹੜਾ ਆਪਣੇ ਵਿਚਾਰ ਰੱਖੀਏ ਆਪਣੇ ਮਨ ਦੇ ਵਿੱਚ। ਵੱਡਿਆਂ ਦਾ ਸਤਿਕਾਰ ਕਰਨਾ, ਛੋਟਿਆਂ ਨਾਲ ਪਿਆਰ ਕਰਨਾ, ਬਜ਼ੁਰਗਾਂ ਦੀ ਸੇਵਾ ਕਰਨੀ। ਗੁਰਦੁਆਰਿਆਂ ਦੇ ਵਿੱਚ ਵੀ ਜਾ ਕੇ ਅਸੀਂ ਆਮ ਤੌਰ ਤੇ ਦੇਖਦੇ ਹਾਂ ਕਿ ਅਸੀਂ, ਸਤਿਗੁਰੂ ਜੀ ਦਾ ਹੁਕਮ ਹੈ ਕਿ ਤਨ ਮਨ ਧਨ ਦੇ ਨਾਲ ਸੇਵਾ ਕਰਨੀ ਹੈ। ਸਾਡੇ ਕੋਲ ਪੈਸਾ ਹੁੰਦਾ, ਅਸੀਂ ਪੈਸੇ ਦੀ ਸੇਵਾ ਕਰ ਦਿੰਦੇ ਹਾਂ, ਪਰ ਅਸੀਂ ਹੱਥੀਂ ਸੇਵਾ ਨਹੀਂ ਕਰਦੇ। ਤੇ ਇਹ ਸਾਨੂੰ ਗੁਰਦੁਆਰੇ ਦੇ ਵਿੱਚ ਆ ਕੇ ਇਹ ਜਾਂਚ ਮਿਲਣੀ ਚਾਹੀਦੀ ਹੈ ਕਿ ਅਸੀਂ ਕਿਸ ਤਰ੍ਹਾਂ ਸੇਵਾ ਕਰਨੀ ਹੈ, ਚਾਹੇ ਉਹ ਭਾਂਡੇ ਮਾਂਜਣ ਦੀ ਸੇਵਾ ਹੋਵੇ, ਚਾਹੇ ਉਹ ਸਫਾਈ ਕਰਨ ਦੀ ਸੇਵਾ ਹੋਵੇ, ਜਿਸ ਤਰ੍ਹਾਂ ਵੀ ਹੈ। ਸੋ ਇੱਥੇ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਜਿੰਨੇ ਵੀ ਪ੍ਰਬੰਧਕ ਹਨ ਉਹ ਬਹੁਤ ਉੱਦਮੀ ਹਨ। ਮੈਂ ਬੜਾ ਉਹਨਾਂ ਦੀ ਸ਼ਲਾਘਾ ਕਰਦਾ ਤੇ ਜਿਨ੍ਹਾਂ ਨੇ ਐਡਾ ਨਾਮ ਦਾ ਪ੍ਰਵਾਹ ਇੱਥੇ ਹੁਣ ਅੱਜ ਆਪ ਜੀ ਨੇ ਸਰਵਣ ਕੀਤੀ ਆ। ਸਤਿਗੁਰੂ ਬਿਲਾਸ ਜੋ ਹੈ ਸਤਿਗੁਰੂ ਰਾਮ ਸਿੰਘ ਜੀ ਦੀ ਕਥਾ ਹੈ, ਸਾਡਾ ਵੱਡਾ ਗ੍ਰੰਥ ਹੈ, ਉਹ ਵੀ ਹੁੰਦੀ ਹੈ। ਤੇ ਨਾਲ ਦੂਸਰਾ ਗ੍ਰੰਥ ਜਿਹੜਾ ਜਸ ਜੀਵਨ ਹੈ ਸਾਡਾ, ਸਤਿਗੁਰੂ ਪ੍ਰਤਾਪ ਸਿੰਘ ਜੀ ਦੇ ਜੀਵਨ ਦੇ ਨਾਲ ਸੰਬੰਧਿਤ ਹੈ, ਉਹਦੀ ਵੀ ਕਥਾ ਹੁੰਦੀ ਹੈ, ਉਹਦੇ ਤੋਂ ਸਾਨੂੰ ਬਹੁਤ ਸਾਰੀ ਸੇਧ ਮਿਲਦੀ ਹੈ। ਸੋ ਮੈਂ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਆਪ ਸਭ ਤੋਂ ਖਿਮਾ ਦਾ ਜਾਚਕ ਹਾਂ ਔਰ ਉਮੀਦ ਕਰਦਾ ਕਿ ਇਹ ਜਿਹੜਾ ਸਾਡਾ ਨਾਮ ਸਿਮਰਨ ਦਾ ਇੱਥੇ ਪ੍ਰਵਾਹ ਚੱਲਦਾ, ਇਸ ਚੈਨਲ ਦੇ ਜ਼ਰੀਏ ਦੇਖਣ ਵਾਲੇ ਦਰਸ਼ਕ ਜਿਹੜੇ ਆ, ਉਹਨਾਂ ਨੂੰ ਜ਼ਰੂਰ ਇਸ ਚੀਜ਼ ਦਾ ਮੋਟੀਵੇਸ਼ਨ ਮਿਲੇਗੀ, ਮਾਰਗਦਰਸ਼ਨ ਮਿਲੇਗਾ। ਸੋ ਅਸੀਂ ਉਮੀਦ ਕਰਦੇ ਹਾਂ ਕਿ ਸਤਿਗੁਰੂ ਦੇ ਚਰਨਾਂ ਵਿੱਚ ਕਿ ਸਾਰੇ ਨਾਮ ਜਪਣ ਔਰ ਸਤਿਗੁਰੂ ਦਾ ਜਿਹੜਾ ਉਪਦੇਸ਼ ਹੈ ਉਹਨੂੰ ਸੁਣਨ ਔਰ ਆਪਣਾ ਜੀਵਨ ਸਫਲ ਕਰਨ। ਸਤਿਗੁਰੂ, ਧੰਨ ਸਤਿਗੁਰੂ, ਸਤਿ ਸ੍ਰੀ ਅਕਾਲ।